ਬੋਲੇ ਸੋ ਨਿਹਾਲ। ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੀ ਗਤੀਸ਼ੀਲ ਅਗਵਾਈ ਹੇਠ ਅੱਠ ਲੱਖ ਰੁਪਏ ਦੀ ਲਾਗਤ ਨਾਲ ਪਿੰਡ ਕੁਹਾਰਵਾਲਾ ਵਿਖੇ ਐਸਸੀ ਧਰਮਸ਼ਾਲਾ ਤੇ ਸਟੇਡੀਅਮ ਦੀ ਚਾਰਦੀਵਾਰੀ ਦਾ ਨੀਂਹ ਪੱਥਰ। Sardar Singh Sandhwan speaker member, Bhinder Kaur member, Gurditta Singh member, Dharampal D D P O ਜੀ, ਅਭਿਨਵ ਗੋਇਲ ਬੀਡੀਪੀਓ, ਮਹਿੰਦਰ ਜੀ ਜੀ।
Sir, photo.
ਇੱਕ ਕਲਿੱਪ ਬਣਾ ਲਓ। ਜੀ ਕੀ ਫਤਿਹ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਗਤੀਸ਼ੀਲ ਅਗਵਾਈ ਹੇਠ ਪਿੰਡਾਂ ਦੇ ਲੋਕਾਂ ਨੂੰ, ਸ਼ਹਿਰਾਂ ਦੇ ਲੋਕਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਸਹੂਲਤਾਂ ਦੇਣ ਲਈ ਲਗਾਤਾਰ ਯਤਨਬੱਧ। ਉਸੇ ਲੜੀ ਦੇ ਤਹਿਤ ਅੱਜ।